ਖੜੋ ਸਿੰਘੋ ਜੀ, ਖੜੋ ਸਿੰਘੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬਹੁਤ ਗਰਮੀ ਪੈ ਰਹੀ ਸੀ, ਪੰਛੀ, ਜੀਵ ਜੰਤੂ ਬਹੁਤ ਤਿਹਾਏ ਹੌਕ ਰਹੇ ਸਨ ਤੇ ਹੁਕਮੀ ਵਰਸਣ ਲੱਗ ਗਏ ਮੀਂਹ ਤੇ ਹੁਕਮ ਦੇ ਅੰਦਰ ਠੰਡ ਠਾਰ ਹੋ ਗਈ, ਮੀਂਹ ਵਰਸਣ ਲੱਗ ਪਿਆ। ਤੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਇੱਕ ਲਾਭ ਉਠਾਉਣਾ ਹੁੰਦਾ ਹੈ ਕਿ ਜੋ ਵੀ ਅਸੀਂ ਬੂਟਾ ਲਗਾਈਏ, ਉਹ ਲੱਗ ਜਾਂਦਾ ਹੈ, ਜੜ ਪਕੜ ਲੈਂਦਾ ਹੈ। ਤੇ ਹਰਮਦਾਨ ਫਤਿਹ ਸੇਵਾ ਦਲ ਹੈ ਜੋ ਖੰਨੇ ਤੋਂ ਪਹਿਲਾਂ ਵੀ ਇੱਥੇ ਆਉਂਦੇ ਨੇ, ਬੂਟੇ ਲਗਾਉਂਦੇ ਨੇ, ਅਸੀਂ ਵੀ ਜਾਂਦੇ ਹਾਂ। ਕੱਲ੍ਹ ਵੀ ਅਸੀਂ ਬਾਬਾ ਬੀਰਮਦਾਸ ਜੀ ਮਹਾਰਾਜ, ਉਹਨਾਂ ਦੇ ਨਗਰ ਮਧੌਸ਼ੀ ਕਲਾਂ ਦੇ ਵਿੱਚ ਜਾ ਕੇ ਤਰਵੇਣੀ ਲਾ ਕੇ ਬੂਟੇ ਵੰਡ ਕੇ ਆਏ ਹਾਂ। ਤੇ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਇਹ ਲਾਭ ਉਠਾਉਣਾ ਚਾਹੀਦਾ, ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਜਿਵੇਂ ਹਰਮਦਾਨ ਫਤਿਹ ਸੇਵਾ ਦਲ ਖੰਨਾ ਤਤਪਰ ਹੋ ਗਏ ਨੇ ਸਾਰੇ, ਅਸੀਂ ਬੇਨਤੀ ਕਰਕੇ ਹਟੇ ਹਾਂ ਕਿ ਹੁਣ ਆਪਾਂ ਇਹ ਜਿਹੜੀ ਹੈ ਮੁਹਿੰਮ ਸ਼ੁਰੂ ਕਰੀਏ, ਵੱਧ ਤੋਂ ਵੱਧ ਬੂਟੇ ਲਗਾਈਏ, ਹਰਾ ਭਰਾ ਕਰੀਏ ਇਸ ਪੰਜਾਬ ਨੂੰ, ਗੁਰੂਆਂ ਪੀਰਾਂ ਦੀ ਧਰਤੀ ਨੂੰ। ਤੇ ਇਹਦੇ ਵਿੱਚ ਹੀ ਸਾਡਾ ਭਲਾ, ਆਉਣ ਵਾਲੀਆਂ ਪੀੜ੍ਹੀਆਂ ਦਾ ਭਲਾ ਹੈ ਕਿ ਵੱਧ ਤੋਂ ਵੱਧ ਅਸੀਂ ਦਰਖਤ ਬੂਟੇ ਲਗਾਈਏ। ਸੋ ਹਰਮਦਾਨ ਫਤਿਹ ਸੇਵਾ ਦਲ ਦਾ ਅਸੀਂ ਬਹੁਤ ਧੰਨਵਾਦ ਵੀ ਕਰਦੇ ਹਾਂ। ਬਹੁਤ ਬੂਟੇ ਲਗਾਏ ਨੇ ਇਹਨਾਂ ਨੇ, ਲਾ ਰਹੇ ਨੇ, ਹੁਣ ਹੋਰ ਲਾਉਣੇ ਨੇ। ਤੇ ਇਹ ਦਲ ਬਹੁਤ ਕੰਮ ਕਰ ਰਿਹਾ ਆਪਣੇ ਇਲਾਕੇ ਦੇ ਵਿੱਚ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਲ ਮਿਲ ਕੇ ਵੀ ਮੁਹਿੰਮ ਚਲਾਵਾਂਗੇ ਨਗਰਾਂ ਨਗਰਾਂ ਦੇ ਵਿੱਚ। ਕੱਲ੍ਹ ਅਸੀਂ ਵਿਚਾਰ ਕਰ ਰਹੇ ਸੀ ਕਿ ਆਪਾਂ ਨੂੰ ਵੱਧ ਤੋਂ ਵੱਧ ਇਹ ਕਰਨਾ ਚਾਹੀਦਾ। ਬੂਟੇ ਵੰਡਣੇ ਵੀ ਵਧੀਆ ਗੱਲ ਹੈ, ਪਰੰਤੂ ਬੂਟੇ ਲਗਾਉਣੇ, ਸੰਭਾਲ ਕਰਨੀ ਇਹ ਬਹੁਤ ਵੱਡੀ ਗੱਲ ਹੈ, ਬਹੁਤ ਜ਼ਰੂਰੀ ਹੈ। ਜੇ ਇੱਕ ਬੂਟਾ ਵੀ ਆਪਾਂ ਲਾਉਂਦੇ ਹਾਂ, ਉਹ ਵੀ ਪੁੰਨ ਫਲ ਹੈ। ਤੇ ਬੂਟਾ ਵੱਢਣਾ ਜਿਹੜਾ ਹੈ, ਦਰਖਤ ਵੱਢਣਾ, ਕੱਟਣਾ, ਉਹ ਪਾਪ ਹੈ। ਕਿੰਨੇ ਜੀਵ ਜੰਤੂ, ਇੱਕ ਤਾਂ ਪੰਛੀ ਸਾਹਮਣੇ ਦਿਖਦੇ ਨੇ, ਇੱਕ ਤਾਂ ਫਲ ਜਿਹੜੇ ਹਨ ਪੰਛੀਆਂ ਦਾ ਜਿਹੜਾ ਉਹ ਖਾਂਦੇ ਨੇ, ਜੀਵ ਜੰਤੂ ਖਾਂਦੇ ਨੇ, ਪੇਟ ਭਰਦੇ ਨੇ। ਦੂਸਰਾ ਆਪਣੇ ਰੈਣ ਬਸੇਰੇ ਬਣਾਉਂਦੇ ਨੇ, ਘਰ ਬਣਾਉਂਦੇ ਨੇ, ਉੱਥੇ ਰਹਿੰਦੇ ਨੇ। ਤੇ ਆਹ ਹੁਣ ਜਿਹੜੇ ਆ ਦੇਖ ਰਹੇ ਹਾਂ ਦਰਖਤ, ਇਹਨਾਂ ਦੇ ਉੱਤੇ ਕੋਈ ਆਲ੍ਹਣਾ ਨਹੀਂ ਨੇੜੇ ਦਿਸ ਰਿਹਾ, ਪਰੰਤੂ ਪੰਛੀਆਂ ਨੇ ਸ਼ਾਮ ਦੇ ਵੇਲੇ ਫਿਰ ਇੱਥੇ ਬਹੁਤ ਇਕੱਠੇ ਹੋ ਕੇ ਆ ਜਾਂਦੇ ਨੇ। ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਹਨ ਪੰਛੀ ਹੁਣ ਜਿਹੜੇ ਗਏ ਹੋਏ ਨੇ, ਉਹਨਾਂ ਨੇ ਘੁੰਮ ਕੇ ਸ਼ਾਮ ਨੂੰ ਆ ਜਾਣਾ ਤੇ ਸਾਰੇ ਭਰ ਜਾਂਦੇ ਨੇ। ਫਿਰ ਇਹ ਇਹਨਾਂ ਦੇ ਉੱਤੇ ਆਪਣਾ ਫਿਰ ਸੇਫਟੀ ਮਹਿਸੂਸ ਕਰਦੇ ਨੇ, ਕਿਉਂਕਿ ਕਈ ਜਿਹੜੇ ਨਿਸ਼ਾਚਰ ਰਾਤ ਨੂੰ ਬਚਣ ਵਾਲੇ ਜਾਨਵਰ ਹੁੰਦੇ ਨੇ, ਉਹਨਾਂ ਤੋਂ ਬਚਣ ਦੇ ਲਈ ਫਿਰ ਇਹਨਾਂ ਪੱਤਿਆਂ ਦੇ ਵਿੱਚ ਹੀ ਲੁਕ ਜਾਂਦੇ ਨੇ ਉਹ। ਸੋ ਇਸ ਕਰਕੇ ਇਹ ਕਿੰਨਾ ਜਿਹੜਾ ਹੈਗਾ ਫਾਇਦਾ ਹੁੰਦਾ, ਕਿੰਨਾ ਲਾਭ ਹੁੰਦਾ। ਇਹ ਨਾਲੇ ਪੰਛੀ ਨੇ, ਜੀਵ ਜੰਤੂ ਮਾਸੂਮ ਨੇ ਵਿਚਾਰੇ, ਬੋਲ ਨਹੀਂ ਸਕਦੇ।
ਇਸ ਕਰਕੇ ਸਾਨੂੰ ਇਹ ਦਰਖਤ ਬੂਟੇ ਬਹੁਤ ਲਾਉਣਾ ਇੱਕ ਬਹੁਤ ਵੱਡਾ ਪੁੰਨ ਖੱਟਣਾ ਚਾਹੀਦਾ ਹੈ। ਹਰਿਆਵਲ ਲਹਿਰਾਂ ਲਹਿਰਾਂ ਚਲਾਉਣੀਆਂ ਚਾਹੀਦੀਆਂ ਨੇ, ਵੱਧ ਤੋਂ ਵੱਧ ਦਰਖਤ ਬੂਟੇ ਲਗਾਉਣੇ ਚਾਹੀਦੇ ਹਨ। ਸੋ ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਦਾ ਅਸੀਂ ਇੱਥੇ ਆਉਣ ਤੇ ਜਿਹੜਾ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹੜੇ ਆਪਣਾ ਗੁਰਮੁਖ ਇਹ ਲੈ ਕੇ ਆਏ ਨੇ, ਆਲ੍ਹਣੇ ਲੈ ਕੇ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਤੇ ਵੱਧ ਤੋਂ ਵੱਧ ਦਰਖਤ ਬੂਟੇ ਲਾ ਕੇ ਜਿਹੜਾ ਹੈਗਾ ਇਹ ਸੇਵਾ ਸਾਨੂੰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਵਾਲਿਆਂ ਦਾ ਆਸ਼ੀਰਵਾਦ ਸਦਕਾ ਵੈਸੇ ਤਾਂ ਅਸੀਂ ਕਾਫੀ ਸਮੇਂ ਤੋਂ ਬੂਟੇ ਲਗਾਉਂਦੇ ਆ ਰਹੇ ਹਾਂ, ਲੇਕਿਨ ਜਿਹੜੀ ਸਾਡੀ ਰੇਂਜ ਹੈ, ਉਹ ਸਾਡੀ ਉਸ ਟਾਈਮ ਤੱਕ ਨਹੀਂ ਬਣੀ ਜਦੋਂ ਤੱਕ ਅਸੀਂ ਸੰਤਾਂ ਦੇ ਆ ਕੇ ਸਨਮੁਖ ਨਹੀਂ ਹੋਏ, ਕਿਉਂਕਿ ਇਹ ਵਾਤਾਵਰਣ ਪ੍ਰੇਮੀ ਨੇ। ਤੁਸੀਂ ਦੇਖ ਸਕਦੇ ਹੋ, ਇੱਥੇ ਦੀ ਹਰਿਆਵਲ ਦੇਖਣ ਲਈ ਬਹੁਤ ਲੋਕ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਚੋਂ ਵੀ ਆਉਂਦੇ ਨੇ। ਕਿਉਂ ਆਉਂਦੇ ਨੇ? ਕਿਉਂਕਿ ਇੱਥੇ ਹਰਿਆਵਲ ਹੈ, ਪਸ਼ੂ ਪੰਛੀ ਆਪਣੇ ਜੀਵਨ ਦੇ ਅਕੋਰਡਿੰਗ ਹੀ ਜਿਉਂਦੇ ਨੇ। ਬਲਿਹਾਰੀ ਕੁਦਰਤ ਵਸਿਆ, ਕੁਦਰਤ ਦੇ ਨਾਲ ਇੱਥੇ ਜੁੜੇ ਹੋਏ ਆ ਸਾਰਿਆਂ ਦੇ। ਮਿੱਟੀ ਦੇ ਵਿੱਚ ਦੇਖੋ ਕੱਚਾ, ਕੋਈ ਪੱਕੀ ਕੰਕਰੀਟ ਦੀ ਕੋਈ ਸੜਕ ਨਹੀਂ, ਕੁਛ ਨਹੀਂ, ਸਿਰਫ ਕੁਦਰਤ ਨਾਲ ਪਿਆਰ। ਬਾਬਾ ਜੀ ਨੇ ਪਿਛਲੀ ਵਾਰੀ ਆਸ਼ੀਰਵਾਦ ਦਿੱਤਾ ਸੀਗਾ, ਸਾਡਾ ਹਰ ਮੈਦਾਨ ਫਤਿਹ ਸੇਵਾ ਦਲ ਦੀ ਰੇਂਜ ਇੰਨੀ ਵਧੀ ਕਿ ਸਾਨੂੰ ਪਿੰਡਾਂ ਤੋਂ ਫੋਨ ਆਉਣ ਲੱਗੇ, ਨੌਜਵਾਨ ਸਾਡੇ ਨਾਲ ਜੁੜੇ, ਜਿਨ੍ਹਾਂ ਨੇ ਬੂਟੇ ਆਪਣੇ ਆਪਣੇ ਪਿੰਡਾਂ 'ਚ ਲਵਾਉਣੇ ਸੀ, ਸਾਡੇ ਨਾਲ ਉਹਨਾਂ ਨੇ ਸੰਪਰਕ ਕੀਤਾ, ਜਗ੍ਹਾ ਸਾਨੂੰ ਦਿੱਤੀ, ਅਸੀਂ ਬੂਟਾ ਉੱਥੋਂ ਸਰਕਾਰੀ ਨਰਸਰੀ 'ਚੋਂ ਅਰੇਂਜ ਕਰਕੇ ਬੂਟੇ ਲਗਾਏ। ਬਹੁਤ ਸੋਹਣਾ ਬਾਬਾ ਜੀ ਦਾ ਆਸ਼ੀਰਵਾਦ ਰਿਹਾ ਤੇ ਬਹੁਤ ਸੋਹਣਾ ਹਰ ਮੈਦਾਨ ਫਤਿਹ ਦਿਨ ਪ੍ਰਤੀ ਦਿਨ ਚੜ੍ਹਦੀ ਕਲਾਵਾਂ ਦੇ ਵਿੱਚ ਜਾ ਰਿਹਾ ਆ, ਕਿਉਂਕਿ ਮਿਸ਼ਨ ਕੀ ਹੈ ਕਿ ਆਪਾਂ ਨੇ ਆਪਣਾ ਪੰਜਾਬ ਹਰਿਆ ਭਰਿਆ ਕਰਨਾ ਆ। ਸੋ ਜਿਹੜੇ ਬਾਬਾ ਜੀ ਨੇ ਸਾਡੇ ਤੇ ਇਸ ਹਰ ਮੈਦਾਨ ਤੇ ਕਿਰਪਾ ਵੀ ਕੀਤੀ ਹੈ, ਅਸੀਂ ਇਹਨਾਂ ਦੇ ਰਿਣੀ ਆ, ਧੰਨਵਾਦੀ ਆ, ਕਿਉਂਕਿ ਇੱਕ ਮਹਾਂਪੁਰਖ ਨੇ ਜਦੋਂ ਆਪਣੇ ਮੂੰਹੋਂ ਕਹਿੰਦੇ ਨੇ ਕਿ ਵੀ ਹਰ ਮੈਦਾਨ ਫਤਿਹ ਸੇਵਾ ਦਲ ਵਾਲੇ ਇਹ ਨੌਜਵਾਨ ਵੀਰ ਨੇ ਔਰ ਇਹ ਐਦਾਂ ਐਦਾਂ ਜਾ ਕੇ ਪਿੰਡਾਂ ਦੇ ਵਿੱਚ ਸੇਵਾ ਕਰਦੇ ਨੇ। ਤੁਹਾਡੇ ਵਿੱਚੋਂ ਹੀ ਕਈ ਵੀਰਾਂ ਨੇ ਸਾਨੂੰ ਕਾਲ ਕੀਤੀ, ਅਸੀਂ ਬਹੁਤ ਪਿੰਡਾਂ ਵਿੱਚ ਬੂਟੇ ਲਗਾਏ ਆ ਤੇ ਉਹ ਬਾਬਾ ਜੀ ਦੀ ਕਿਰਪਾ ਕਰਕੇ ਲੱਗ ਸਕੇ ਨੇ। ਹੁਣ ਵੀ ਮੁਹਿੰਮ ਚੱਲ ਰਹੀ ਹੈ, ਪਰ ਥੋੜ੍ਹਾ ਜਿਹਾ ਮੌਸਮ ਕਰਕੇ ਸਾਨੂੰ ਰੋਕਿਆ ਗਿਆ ਸੀਗਾ ਵੀ ਹਜੇ ਰੁਕ ਜਾਓ, ਬਰਸਾਤਾਂ ਸ਼ੁਰੂ ਹੋ ਲੈਣ ਦਿਓ। ਹੁਣ ਇਹ ਬਹੁਤ ਵਧੀਆ ਸਮਾਂ ਆ। ਸਾਰੇ ਜਣੇ, ਕਿਸੇ ਦਾ ਜਨਮ ਦਿਨ ਆਉਂਦਾ ਤਾਂ ਆਪਣੇ ਜਨਮ ਦਿਨ ਤੇ ਇੱਕ ਬੂਟਾ ਲਾਓ, ਕਿਸੇ ਦੀ ਮੈਰਿਜ ਐਨੀਵਰਸਰੀ ਆਉਂਦੀ ਹੈ ਤਾਂ ਆਪਣੀ ਮੈਰਿਜ ਐਨੀਵਰਸਰੀ ਤੇ ਲਾਓ, ਕੋਈ ਕਿਸੇ ਗੁਰੂ ਦਾ ਤਿੱਥ ਤਿਉਹਾਰ ਆਉਂਦਾ ਆ ਤਾਂ ਉਹਦੇ ਬੂਟਾ ਲਾਓ, ਬਸ ਲਗਾਓ। ਹਰ ਬੰਦਾ ਆਪਣੀ ਗੱਡੀ ਛਾਵੇਂ ਖੜਾਣੀ ਚਾਹੁੰਦਾ, ਲੇਕਿਨ ਬੂਟਾ ਕੋਈ ਨਹੀਂ ਲਾਉਣਾ ਚਾਹੁੰਦਾ, ਬੂਟਾ ਕੋਈ ਨਹੀਂ ਲਾਉਣਾ ਚਾਹੁੰਦਾ। ਕਿਉਂ ਨਹੀਂ ਲਾਉਣਾ ਚਾਹੁੰਦਾ? ਉਹ ਤਾਂ ਕਹਿੰਦਾ ਮੇਰਾ ਫਰੰਟ ਐਲੀਵੇਸ਼ਨ ਨਾ ਖਰਾਬ ਹੋ ਜਾਵੇ, ਮੇਰੀ ਕੋਠੀ ਦਾ, ਮੇਰੀ ਦੁਕਾਨ ਦਾ ਫਰੰਟ ਐਲੀਵੇਸ਼ਨ ਨਾ ਖਰਾਬ ਹੋ ਜਾਵੇ।
ਮੈਨੂੰ ਆਹ ਚੀਜ਼ ਦਿੱਕਤ ਕਰਦੀ ਆ, ਜਦੋਂ ਮੇਰਾ ਨਾਮ ਦਿਖੂਗਾ ਲੋਕੀ ਤਾਂ ਆਉਣਗੇ। ਨਹੀਂ, ਜਦੋਂ ਤੱਕ ਤੁਸੀਂ ਕੁਦਰਤ ਨਾਲ ਜੁੜੇ ਹੋਏ ਹੋ, ਅਕਾਲ ਪੁਰਖ ਵਾਹਿਗੁਰੂ ਜੀ ਦੇਖਦੇ ਨੇ ਤੇ ਤੁਹਾਡੇ ਤੋਂ ਕਿਰਪਾ ਵੀ ਕਰਨਗੇ। ਲੇਕਿਨ ਜਦੋਂ ਤੁਸੀਂ ਕੁਦਰਤ ਦਾ ਨਾਸ਼ ਕਰੋਗੇ, ਫਿਰ ਤੁਹਾਡਾ ਇਹ ਛੱਡ ਦਿਓ ਕਿ ਤੁਹਾਡਾ ਭਲਾ ਹੋ ਜਾਊਗਾ। ਆ ਵੀਰ ਜੀ ਖੜੇ ਨੇ, ਬਹੁਤ ਸੋਹਣੇ, ਦੇਖੋ ਬਣਾ ਕੇ ਲੈ ਕੇ ਆਏ ਨੇ, ਇਹ ਕੁਦਰਤ ਪ੍ਰੇਮੀ ਨੇ। ਪਸ਼ੂਆਂ ਪੰਛੀਆਂ ਨੂੰ ਆਪਾਂ ਵੀ ਇੱਕ ਜੀ ਆ, ਸਾਰਿਆਂ ਨੂੰ ਹੱਕ ਆ ਉਰੇ ਜਿਉਣ ਦਾ। ਜੇ ਆਪਾਂ ਜੀ ਸਕਦੇ ਆ ਤਾਂ ਪਸ਼ੂ ਪੰਛੀ ਵੀ ਜੀ ਸਕਦੇ ਨੇ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਮਾਂ ਕੀਮਤੀ, ਅਸੀਂ ਬਹੁਤਾ ਸਮਾਂ ਨਹੀਂ ਲਵਾਂਗੇ ਤੇ ਦੁਬਾਰਾ ਤੋਂ ਬਾਬਾ ਜੀ ਨੂੰ ਬੇਨਤੀ ਹੈ ਕਿ ਇੱਕ ਵਾਰੀ ਸਾਡੇ ਇੱਥੇ ਆ ਕੇ ਦਰਸ਼ਨ ਦਿਓ। ਦੁਬਾਰਾ ਤੋਂ ਅਸੀਂ ਇੱਕ ਵਾਰੀ ਫੇਰ ਦੁਬਾਰਾ ਰੇਂਜ ਸਟਾਰਟ ਕਰਨੀ ਹੈ। ਹਰ ਸਾਲ ਐਸੇ ਤਰ੍ਹਾਂ ਅਸੀਂ ਤੁਹਾਡੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਾਲੇ ਕਾਰਜ ਰਹੀਏ ਜੀ। ਇੱਕ ਜੈਕਾਰੇ ਨਾਲ ਆਪਾਂ ਫਤਿਹ ਬੁਲਾਵਾਂਗੇ ਜੀ ਸਾਰੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਵਿਚਾਰ ਇਹਨਾਂ ਨੇ ਰੱਖੇ ਨੇ, ਖਾਸ ਕਰਕੇ ਕਿ ਬਰਥਡੇ ਮਨਾਉਂਦੇ ਆ, ਗੁਰਪੁਰਬ ਮਨਾਉਂਦੇ ਆ, ਦਿਨ ਮਨਾਉਂਦੇ ਆ, ਐਨਵਰਸਰੀਆਂ ਮਨਾਉਂਦੇ ਆ, ਬੂਟੇ ਲਗਾ ਕੇ ਜਿਹੜੇ ਹਾਂ ਮਨਾਓ। ਨਗਰ ਮਸੂਦੜੇ ਪਿਛਲੇ ਸਾਲ ਅਸੀਂ ਗਏ ਸੀ, ਜੀਤ ਸਿੰਘ ਹੋਰਾਂ ਦੇ, ਉਹਨਾਂ ਨੇ ਵੀ ਬੱਚੇ ਦਾ ਜਨਮ ਦਿਨ ਬੂਟੇ ਲਗਾ ਕੇ ਮਨਾਇਆ। ਸੌਲੀ ਨਗਰ ਚ ਅਸੀਂ ਗਏ ਸੀ, ਉਹ ਹਰ ਸਾਲ ਹੀ ਬੂਟੇ ਲਗਾ ਕੇ ਆਪਣਾ, ਦੇਖੋ ਬੱਚੇ ਨੂੰ ਇੰਨੀ ਪ੍ਰੇਰਨਾ ਕਿ ਉਹ ਆਪਣੇ ਜਨਮ ਦਿਨ ਤੇ ਬੂਟੇ ਹੀ ਲਗਾ ਕੇ ਮਨਾਉਂਦੇ ਹਨ। ਸੋ ਇਸ ਤਰ੍ਹਾਂ ਗੁਰੂਆਂ ਦੇ ਪੁਰਬਾਂ ਤੇ ਵੀ ਜਿਹੜੇ ਹਨ, ਸੋ ਅਸੀਂ ਇਹ ਮਨਾ ਸਕਦੇ ਹਾਂ। ਬਹੁਤ ਸੋਹਣੇ ਵਿਚਾਰ ਨੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।